ਇੰਡੋਨੇਸ਼ੀਆ ਦੇ ਰਾਸ਼ਟਰਪਤੀ ਪ੍ਰਬੋਵੋ ਸੁਬਿਆੰਤੋ ਇਸ ਸਾਲ ਗਣਤੰਤਰ ਦਿਵਸ ਦੇ ਸਮਾਗਮ ਤੇ ਮੁੱਖ ਅਤੀਥੀ ਹੋਣਗੇ, ਜਿਸ ਨੂੰ ਦੋਵੇਂ ਮੁਲਕ ਆਪਣੇ ਰਿਲੇਸ਼ਨ ਵਿੱਚ ਇੱਕ ਇਤਿਹਾਸਕ ਮੋੜ ਦੇ ਤੌਰ ਤੇ ਵੇਖ ਰਹੇ ਹਨ। ਇਹ ਦੌਰਾ ਭਾਰਤ ਔਰ ਇੰਡੋਨੇਸ਼ੀਆ ਦੇ ਰਾਜਨੀਤਿਕ, ਆਰਥਿਕ ਅਤੇ ਸੰਸਕ੍ਰਿਤਿਕ ਸੰਬੰਧਾਂ ਨੂੰ ਮਜ਼ਬੂਤ ਕਰਨ ਦੀ ਦਿਸ਼ਾ ਵਿੱਚ ਇੱਕ ਅਹਿਮ ਕਦਮ ਸਮਝਿਆ ਜਾ ਰਿਹਾ ਹੈ। ਰਾਸ਼ਟਰਪਤੀ ਪ੍ਰਬੋਵੋ ਦੀ ਭਾਰਤ ਵਿੱਚ ਮੌਜੂਦਗੀ ਦੋਵਾਂ ਮੁਲਕਾਂ ਦੇ ਸਾਂਝੇ ਲੋਕਤੰਤਰ ਅਤੇ ਕਲਚਰਲ ਵੈਲਿਊਜ਼ ਨੂੰ ਦਰਸਾਉਂਦੀ ਹੈ। ਗਣਤੰਤਰ ਦਿਵਸ ਦੇ ਮੌਕੇ ਤੇ ਉਹ ਭਾਰਤੀ ਸਿਕਿਉਰਿਟੀ ਫੋਰਸਿਸ ਦੀ ਸ਼ਾਨਦਾਰ ਪਰੇਡ ਨੂੰ ਦੇਖਣਗੇ, ਜੋ ਦੋਵਾਂ ਮੁਲਕਾਂ ਦੀ ਰੱਖਿਆ ਸਾਂਝ ਨੂੰ ਹੋਰ ਮਜ਼ਬੂਤ ਕਰਨ 'ਚ ਸਹਾਇਕ ਹੋਏਗਾ। ਭਾਰਤ ਔਰ ਇੰਡੋਨੇਸ਼ੀਆ ਪ੍ਰਾਚੀਨ ਸਮੇਂ ਤੋਂ ਵਪਾਰ ਅਤੇ ਸੰਸਕ੍ਰਿਤਿਕ ਤੌਰ ਤੇ ਇੱਕ ਦੂਜੇ ਦੇ ਨਾਲ ਨਜ਼ਦੀਕੀ ਬਣਾਈ ਰੱਖੇ ਹੋਏ ਹਨ। ਅੱਜ ਦੇ ਸਮੇਂ ਵਿੱਚ ਵੀ ਦੋਵੇਂ ਮੁਲਕ ਇੱਕ ਦੂਜੇ ਦੇ ਨਾਲ ਮਜ਼ਬੂਤ ਆਰਥਿਕ ਸੰਬੰਧਾਂ ਦੇ ਰਿਸ਼ਤਿਆਂ ਤੇ ਖੜ੍ਹੇ ਹਨ, ਜਿਨ੍ਹਾਂ ਦਾ ਸਾਲਾਨਾ ਵਪਾਰ 20 ਬਿਲੀਅਨ US dollar ਤੋਂ ਵੀ ਵੱਧ ਹੈ। ਇਹ ਵਪਾਰ ਕੋਲਾ, ਪਾਮ ਆਇਲ, ਕੱਪੜਾ, ਫਾਰਮਾਸਿਊਟੀਕਲ ਵਰਗੀਆਂ ਵਸਤੂਆਂ ਤੇ ਕੇਂਦਰਿਤ ਹੈ। ਇਹਦੇ ਨਾਲ ਨਾਲ ਸਾਂਝੀ ਸੱਭਿਆਚਾਰਕ ਵਿਰਾਸਤ, ਜਿਸ ਵਿੱਚ ਹਿੰਦੂ ਬੌਧ ਧਰਮ ਦੇ ਪ੍ਰਭਾਵ ਸ਼ਾਮਲ ਹਨ, ਦੋਵਾਂ ਮੁਲਕਾਂ ਦੀ ਗਹਿਰਾਈ ਨੂੰ ਜੋੜਦੇ ਹਨ। ਸੈਰ ਸਪਾਟੇ ਅਤੇ ਸੰਸਕ੍ਰਿਤਿਕ ਸਾਂਝਾਂ ਵਿੱਚ ਸਹਿਯੋਗਾਂ ਦੇ ਸਦਕੇ ਲੋਕਾਂ ਦੇ ਵਿੱਚ ਆਪਸ people to people contact relations ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਇੰਡੋਨੇਸ਼ੀਆ ਦੇ ਰਾਸ਼ਟਰਪਤੀ ਦੇ ਇਸ ਦੌਰੇ ਦੇ ਦੌਰਾਨ ਦੋਵੇਂ ਮੁਲਕ ਰੀਜਨਲ ਸਥਿਰਤਾ, ਵਪਾਰ ਵਾਧਾ ਅਤੇ ਮੈਰੀਟਾਈਮ ਕੋਲੈਬੋਰੇਸ਼ਨ ਰਾਹੀਂ ਸਹਿਯੋਗ ਨੂੰ ਹੋਰ ਵਿਕਸਿਤ ਕਰਨ ਤੇ ਗੱਲਬਾਤ ਕਰਨਗੇ।